ਪੰਜਾਬ 'ਚ ਹੁਣ ਸੜਕਾਂ ਦੀ ਗੱਲ ਆਉਂਦੀ ਹੈ, ਸੜਕਾਂ ਦੇ ਗੱਲ ਦੇ ਮਾਮਲੇ 'ਚ ਲੋਕ ਕਹਿੰਦੇ ਨੇ ਵੀ ਇਹਨਾਂ ਸੜਕਾਂ ਦੇ ਨੁਕਸਾਨ ਨੇ। ਜਿਵੇਂ ਕਿਸੇ ਲੈਵਲ ਤੇ ਲੋਕ ਸ਼ਸ਼ੋਪੰਜ 'ਚ ਵੀ ਪੈ ਜਾਂਦੇ ਆ ਵੀ ਊਂ ਤਾਂ ਠੀਕ ਆ, ਸੜਕਾਂ ਚਾਹੀਦੀਆਂ, ਵਿਕਾਸ ਹੋਊਗਾ। ਜਿਵੇਂ ਕਿ ਸਰਕਾਰ ਦਾ ਜਿਹੜਾ ਤਰਕ ਹੈ ਵੀ ਉਹ ਇਹ ਹੈ ਵੀ ਠੀਕ ਆ, ਮਾਰਕੀਟ ਵਧੂਗੀ, ਕਾਰੋਬਾਰ ਵਧਣ ਫੁੱਲਣਗੇ, ਜਿਵੇਂ ਪੰਜਾਬ 'ਚ ਤਾਂ ਲਹਿਰਾਂ ਬਹਿਰਾਂ ਹੋਣਗੀਆਂ ਇਹਨਾਂ ਸੜਕਾਂ ਨਾਲ, ਅਗਲਿਆਂ ਨੂੰ ਲੱਗਦਾ ਵੀ ਐਂ ਤਾਂ ਠੀਕ ਹੈ। ਪਰ ਉਹ ਫਿਰ ਇਹਨਾਂ ਸੜਕਾਂ ਨਾਲ ਜਿਹੜੀਆਂ ਊਂ ਵਿਹਾਰਕ ਸਮੱਸਿਆਵਾਂ ਫੌਰੀ ਆਉਣੀਆਂ, ਜਿਵੇਂ ਖਾਸ ਕਰਕੇ ਜਿੰਨੀਆਂ ਉੱਚੀਆਂ ਨਿਕਲ ਰਹੀਆਂ, ਪਾਣੀ ਦਾ ਉਹ ਜਿੰਨੇ ਮਰਜ਼ੀ ਲਾਂਘੇ ਜੇ ਦੇ ਦੇਣ, ਉਹ ਆਪਾਂ ਨੂੰ ਪਤਾ ਹੀ ਹੈ ਵੀ ਜੋ ਹੁਣ ਵਾਲੀਆਂ ਸੜਕਾਂ ਨਿਕਲੀਆਂ ਸੀ ਉਹਨਾਂ ਦੀਆਂ ਸਾਈਡਾਂ ਤੇ ਜਿਹੜੇ ਬਣੇ ਹੋਏ ਨਾਲੇ ਜੇ ਆ, ਉਹ ਸਾਰੇ ਬਲੌਕ ਪਏ ਆ। ਇਸ ਕਰਕੇ ਪਾਣੀ ਦਾ ਜਿਹੜਾ ਕੁਦਰਤੀ ਵਹਾਅ ਉਹਦੇ 'ਚ ਰੁਕਾਵਟ ਪੈਣੀ ਹੈ। ਖੇਤਾਂ ਦੇ ਦੋ ਟੋਟੇ ਹੋਣੇ ਆ। ਛੋਟੀ ਕਿਸਾਨੀ ਆ ਮੁੱਖ ਤੌਰ ਤੇ ਪੰਜਾਬ 'ਚ, ਉਹਦੇ ਕੋਲ ਪਹਿਲਾਂ ਹੀ 2-2 2.5-2.5 ਕਿੱਲੇ ਵਾਲੇ ਦੇ ਕਿਸਾਨ ਦੇ 'ਚ ਵਿਚਾਲ ਦੀ ਜਿਹਦੀ ਲੰਘ ਗਈ ਸੜਕ, ਉਹ ਕੀ ਪਾਣੀ ਦਾ ਇੰਤਜ਼ਾਮ ਕਰੂ? ਦੂਜੇ ਪਾਸੇ ਪਹਿਲਾਂ ਤੁਹਾਨੂੰ ਪਹੁੰਚਣਾ ਹੀ ਔਖਾ ਹੋ ਜੂ, ਰਾਹ ਜਿਹੜਾ ਉਹਨਾਂ ਨੂੰ ਦੂਰੋਂ ਮਿਲਣਾ, ਲਿੰਕ ਸੜਕਾਂ ਵਾਲਿਆਂ ਨੂੰ ਔਖਾ ਹੋਣਾ। ਇਹੋ ਜਿਹੀਆਂ ਆਮ ਸਮੱਸਿਆਵਾਂ ਜਿਹਦੀ ਆਪਾਂ ਵਿਸਥਾਰ 'ਚ ਨਾ ਜਾਈਏ, ਇਹ ਹੈਗੀਆਂ ਸਾਰੀਆਂ ਵਿਹਾਰਕ ਸਮੱਸਿਆਵਾਂ।
ਜੀ, ਕੀ ਲੱਗਦਾ ਜਿਵੇਂ ਉਹਨਾਂ ਕੋਲੇ ਬਹੁਤ ਸਾਰੇ ਇੰਟੈਲੈਕਚੁਅਲ ਨੇ, ਵਿਗਿਆਨੀ ਨੇ, ਕਿੱਥੋਂ ਰੋਡ ਕਿਵੇਂ ਕੱਢਣਾ, ਕੀ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਗਿਆ ਹੋਊਗਾ ਕਿ ਹਾਂ ਇੱਥੋਂ ਜਿਹੜਾ ਪਾਣੀ ਦਾ ਵਹਾਅ ਆ ਸਕਦਾ, ਇੱਥੋਂ ਸੜਕਾਂ ਟੁੱਟ ਸਕਦੀਆਂ, ਵੀ ਲੋਕਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਗਿਆ ਹੋਵੇ?
ਨਾ, ਇਹ ਦੇਖੋ, ਇਹ ਤਾਂ ਇਸ ਜਾਣੀ ਕਿ ਇਹ ਤਾਂ ਇਸ ਗੱਲ ਤੇ ਨਿਰਭਰ ਕਰਦਾ ਹੁੰਦਾ ਨਾ ਵੀ ਪਲੈਨਿੰਗ ਬਣਾਉਣ ਵਾਲਿਆਂ ਦਾ, ਗਵਰਨਮੈਂਟਾਂ ਦਾ, ਅਫਸਰਸ਼ਾਹੀ ਦਾ ਲੋਕਾਂ ਨਾਲ ਰਿਸ਼ਤਾ ਕੀ ਹੈ। ਲੋਕਾਂ ਨਾਲ ਰਿਸ਼ਤਾ ਉਹਨਾਂ ਵਾਸਤੇ ਤਾਂ ਇਹ ਹੈ ਵੀ ਵਿਕਾਸ ਦੇ ਇਸ ਮਾਡਲ ਦੇ ਵਿੱਚ ਹੀ ਇਹ ਗੱਲ ਪਈ ਹੈ ਵੀ ਉਹ ਜਦੋਂ ਲਿਆਉਂਦੇ ਆ ਉਹ ਤਾਂ ਲੋਕਾਂ ਤੋਂ ਕੁੱਟ ਕੇ ਜ਼ਮੀਨਾਂ ਅਕਵਾਇਰ ਕਰਦੇ ਰਹੇ ਆ। ਉਹ ਤਾਂ ਐਂ ਕਹਿੰਦੇ ਰਹੇ ਨੇ ਵੀ ਤੁਹਾਨੂੰ ਪਤਾ ਨਹੀਂ ਇਹਦੇ ਨਾਲ ਵਿਕਾਸ ਹੋਊਗਾ, ਇਸ ਕਰਕੇ ਇਸ ਵਿਕਾਸ ਵਾਸਤੇ ਤੁਹਾਨੂੰ ਇਹ ਕੀਮਤ ਉਤਾਰਨੀ ਪਊਗੀ। ਹਾਂ, ਉਹ ਕਹਿੰਦੇ ਆ, ਇਸ ਕਰਕੇ ਇਹ ਕੋਈ ਪਰਵਾਹ ਨਹੀਂ ਹੈ। ਇਸੇ ਕਰਕੇ ਤਾਂ ਸਮੱਸਿਆਵਾਂ ਪੈਦਾ ਹੁੰਦੀਆਂ ਵੀ ਨਹੀਂ ਤਾਂ ਫਿਰ ਮਤਲਬ ਅਗਲਾ ਕਹਿੰਦਾ ਵੀ ਇੱਕ ਇਲਾਕੇ ਦੇ ਵਿੱਚੋਂ ਸੜਕ ਲੰਘਣੀ ਹੈ, ਉੱਥੇ ਤਾਂ ਜਦੋਂ ਇੰਡਸਟਰੀ ਲੱਗਣੀ ਹੈ, ਕਦੇ ਕੋਈ ਕਾਰੋਬਾਰ ਜਿਹੜਾ ਵਧਣਾ ਫੁੱਲਣਾ, ਜਿਹੜੇ ਅੱਜ ਲੋਕ ਜਿਉਂ ਰਹੇ ਸੀ ਉਹਨਾਂ ਤਾਂ ਤੁਸੀਂ ਨੱਕ 'ਚ ਦਮ ਹੁਣ ਕਰਤਾ। ਜਿਹਨੇ ਖੇਤ ਜਾਣਾ ਉਹਨੂੰ 4 ਕਿਲੋਮੀਟਰ ਦਾ ਵਲ ਪਾਤਾ, ਉਹਦੇ ਕੋਲ ਜਿਹਦੇ ਕੋਲ ਤਾਂ ਬਲਦ ਰੇਹੜੀ ਉਹਨੂੰ ਤਾਂ ਵੈਸੇ ਹੀ ਪੰਗਾ ਖੜਾ ਹੋ ਗਿਆ, ਦੂਜੇ ਦਾ ਤੁਸੀਂ ਖਰਚਾ ਵਧਾਤਾ। ਇਦੂੰ ਬਿਨਾਂ ਆਹੀ ਪਾਣੀ ਦੇ ਇੰਤਜ਼ਾਮ ਹੈ ਜਿਹੜੇ, ਜਾਂ ਮੋਟਰਾਂ ਦੋ ਥਾਈਂ, ਅਗਲਾ ਕੀ ਕਰੂਗਾ, ਕਨੈਕਸ਼ਨ ਨਹੀਂ ਮਿਲਣੇ, ਕਿੰਨੀਆਂ ਸਮੱਸਿਆਵਾਂ। ਇਹਨਾਂ ਸਾਰੀਆਂ ਸਮੱਸਿਆਵਾਂ ਨਾਲ ਲੋਕ ਦੋ ਚਾਰ ਹੁੰਦੇ ਰਹਿਣ, ਉਹ ਕੋਈ ਪਰਵਾਹ ਨਹੀਂ ਹੈ। ਇਸੇ ਕਰਕੇ ਹੀ ਰੌਲੇ ਨੇ ਤੇ ਉਹਨਾਂ ਦਾ ਇੱਕੋ ਹੀ ਤਰੀਕਾ, ਕਿਉਂਕਿ ਇਸ ਸਟੇਟ ਦਾ ਲੋਕਾਂ ਨਾਲ ਰਿਸ਼ਤਾ ਹੀ ਇਹ ਹੈ ਵੀ ਜਿਹੜੀ ਚੀਜ਼ ਲਾਗੂ ਕਰਾਉਣੀ ਹੈ ਲੋਕਾਂ ਤੋਂ, ਉਹ ਡੰਡੇ ਦੇ ਜ਼ੋਰ ਕਰਾਉਣੀ ਹੈ। ਇੱਕ ਤਾਂ ਉਹ ਹਮੇਸ਼ਾ ਐਂ ਕਰਦੇ ਆ। ਦੂਜੀ ਗੱਲ ਦੇਖੋ, ਮੰਤਵ ਦੇ ਵਿੱਚ ਹੀ ਗੱਲ ਪਈ ਹੁੰਦੀ ਹੈ ਵੀ ਜੇ ਤਾਂ ਇਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ, ਸੱਚੀ ਵਿਕਾਸ ਵਾਸਤੇ ਤੇ ਲੋਕਾਂ ਦੇ ਇੱਥੇ ਜਿਵੇਂ ਕਹ ਲਓ ਜੂਨ ਗੁਜ਼ਾਰਾ ਬਿਹਤਰ ਹੋਵੇ, ਜੇ ਤਾਂ ਇਹਦੇ ਵਾਸਤੇ ਨਿਕਲਦੀਆਂ ਵਾਸਤੇ ਕੱਢੀਆਂ ਜਾ ਰਹੀਆਂ ਹੋਣ ਸੜਕਾਂ, ਫਿਰ ਤਾਂ ਉਹ ਇਹ ਕਰਨਗੇ ਵੀ ਜਿਹੜੀਆਂ ਉਹ ਤਾਂ ਚਲੋ ਜਦੋਂ ਭਲਾਈ ਹੋਊ, ਜੋ ਅੱਜ ਮੁਸ਼ਕਲਾਂ ਖੜੀਆਂ ਹੋ ਰਹੀਆਂ ਉਹਦਾ ਤਾਂ ਹੱਲ ਕਰੀਏ। ਕਿਉਂਕਿ ਮੰਤਵ 'ਚ ਹੀ ਇਹ ਗੱਲ ਪਈ ਹੈ ਵੀ ਉਹ ਇਹਨਾਂ ਹੱਲ ਹੁੱਲ ਕਰਨ ਨੂੰ, ਇਹਨਾਂ ਸਮੱਸਿਆਵਾਂ ਨੂੰ ਗੌਲਣ ਦੀ, ਦੇਖੋ ਸੁਣਵਾਈ ਨਹੀਂ ਹੁੰਦੀ। ਸੁਣਵਾਈ ਕਿਵੇਂ ਹੁੰਦੀ ਹੈ? ਕੋਈ ਸੁਣਵਾਈ ਨਹੀਂ, ਤੁਸੀਂ ਕਿੱਥੇ ਜਾ ਕੇ ਕਹੋਗੇ? ਜਿੰਨਾ ਚਿਰ ਧਰਨਾ ਨਹੀਂ ਵੱਜਦਾ, ਉਹਨਾਂ ਅਥਾਰਟੀਆਂ ਦਾ ਕੰਮ ਰੋਕਿਆ ਨਹੀਂ ਜਾਂਦਾ, ਓਨਾ ਸਮਾਂ ਕੋਈ ਨਹੀਂ ਸੁਣਦਾ। ਇਹ ਹੁਣ ਸਾਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਤਜਰਬਾ ਹਾਂ, ਇਸੇ ਕਰਕੇ ਹੀ ਹੈ, ਇਹਦੇ ਵਿੱਚ ਹੀ ਪਈ ਹੈ ਇਹ ਗੱਲ ਵੀ ਉਹ ਗੌਲ ਨਹੀਂ ਰਹੇ ਇਸ ਗੱਲ ਨੂੰ ਜਿਵੇਂ ਨਜਿੱਠਣਗੇ ਲੋਕ ਨਜਿੱਠਣ।
ਹੈਗਾ। ਜੀ, ਇਹਨਾਂ ਪ੍ਰੋਜੈਕਟਾਂ ਦੇ ਵਿੱਚ ਕੌਣ ਕੌਣ ਇਨਵੋਲਵ ਆ?
ਦੇਖੋ, ਪ੍ਰੋਜੈਕਟ ਤਾਂ ਕਹਿਣ ਨੂੰ ਤਾਂ ਇਹ ਪ੍ਰੋਜੈਕਟ ਹੈਗੇ ਨੇ ਜਿਹੜੀ National Highway Authority of India ਦੇ ਭਾਰਤਮਾਲਾ ਪ੍ਰੋਜੈਕਟ ਨੇ।
ਜੀ।
ਉਹ ਪ੍ਰੋਜੈਕਟ ਇਹ ਇਕੱਲਾ ਪੰਜਾਬ ਦਾ ਨਹੀਂ, ਇਹ ਕੋਈ ਆਹ ਜਿਵੇਂ ਹੁਣ ਰਾਜਸਥਾਨ, ਹਰਿਆਣਾ, ਗੁਜਰਾਤ ਤੱਕ ਇਹ ਸੜਕਾਂ ਜਿਹੜੀਆਂ, ਕਿਉਂਕਿ ਜਿਵੇਂ ਨਾਰਥ ਇੰਡੀਆ ਦਾ ਆਪਾਂ ਹਿੱਸਾ ਲੈ ਲਈਏ ਤਾਂ ਇੱਥੋਂ ਤੱਕ ਕਨੈਕਟਡ ਨੇ, ਗਾਂਹ ਪੁਰਾਣੀਆਂ ਸੜਕਾਂ ਹੈਗੀਆਂ ਤਾਂ ਉਦੋਂ ਗਾਂਹ ਉਹਨਾਂ ਨਾਲ ਕਨੈਕਟਡ ਨੇ। ਵੈਸੇ ਵੱਡੀ ਗੱਲ ਹੈ ਵੀ ਇਹ ਡਾਇਰੈਕਟਲੀ ਬੰਦਰਗਾਹਾਂ ਤੱਕ ਲਿਜਾਣ ਦੀ ਇਹਨਾਂ ਨੂੰ ਵਿਉਂਤ ਹੈ ਵੀ ਇਹ ਭਾਰਤਮਾਲਾ ਪ੍ਰੋਜੈਕਟ ਹੈ ਜਿਹੜੇ ਜਿਹੜੇ ਮੇਨ ਬੰਦਰਗਾਹਾਂ ਵੀ ਉਹਨਾਂ ਤੱਕ ਇਹ ਜਾਣਗੀਆਂ। ਦੂਜੀ ਵੱਡੀ ਗੱਲ ਇਹਦੇ ਚ ਬਣਾ ਤਾਂ ਭਾਰਤ ਸਰਕਾਰ ਰਹੀ ਹੈ, ਪਰ ਅਸਲ ਦੇ ਵਿੱਚ ਪੈਸਾ ਵਰਲਡ ਬੈਂਕ ਦਾ ਹੈ। ਇਹ ਗੱਲ ਵੀ ਆਪਦੇ ਆਪ 'ਚ ਦੇਖੋ, ਦੋ ਗੱਲਾਂ ਤੋਂ ਸੜਕ ਦੇ ਮੰਤਵਾਂ ਬਾਰੇ ਸਮਝਣਾ ਚਾਹੀਦਾ। ਇੱਕ ਵੱਡੇ ਮੰਤਵਾਂ ਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ। ਇੱਕ ਗੱਲ, ਮੋਦੀ ਸਰਕਾਰ ਬਹੁਤ ਜ਼ਿਆਦਾ ਇਹਦੇ ਵਾਸਤੇ ਦਿਲਚਸਪੀ ਲੈ ਰਹੀ ਹੈ, ਬਹੁਤ ਜ਼ੋਰ ਲਾ ਰਹੀ ਹੈ। ਪੰਜਾਬ ਸਰਕਾਰ ਦੀ ਬਾਂਹ ਵੀ ਮਰੋੜੀ ਹੈ। ਪੰਜਾਬ ਦੇ ਅੰਦਰ ਇੱਕ ਗਾਂਹ ਵਿਸ਼ੇਸ਼ ਹਾਲਤ ਇਹ ਹੈ ਵੀ ਪੰਜਾਬ 'ਚ ਇਸ ਹੱਦ ਤੱਕ ਜਾਗਰਤੀ ਹੈ, ਇਸ ਹੱਦ ਤੱਕ ਕਿਸਾਨਾਂ ਦੀ ਜਥੇਬੰਦ ਤਾਕਤ ਹੈ ਵੀ ਉਹ ਮੌਜ ਨਾਲ ਹੀ ਜਿਵੇਂ ਆਦਿਵਾਸੀ ਖੇਤਰਾਂ ਜਾ ਕੇ ਜਾਂ ਬਾਕੀ ਥਾਵਾਂ ਦੇ ਉੱਤੇ ਕੜਕ ਚਾੜ੍ਹ ਦਿੰਦੇ ਆ, ਤੇ ਇੱਥੇ ਫਿਰ ਇਹਦੀ ਵਾਇਸ ਵੀ, ਪੰਜਾਬ ਦੀ ਆਵਾਜ਼ ਵੀ ਥੋੜੀ ਬਾਹਰ ਤੱਕ ਜਾਂਦੀ ਹੈ। ਇਹਦੇ ਕਰਕੇ ਪੰਜਾਬ ਸਰਕਾਰ ਦੀ ਤਾਂ ਜਾਨ ਐ ਕੜਿੱਕੀ ਚ ਆ ਵੀ ਹੁਣ ਅਸੀਂ ਜਿਵੇਂ ਤੁਸੀਂ ਕਹਿੰਦੇ ਹੋ ਵੀ ਬਾਂਹ ਮਰੋੜ ਕੇ ਕਿਸਾਨਾਂ ਨੂੰ ਪੱਧਰ ਕਰਕੇ ਜ਼ਮੀਨਾਂ ਅਕਵਾਇਰ ਕਰੋ ਤੇ ਸੜਕ ਕੱਢੋ, ਉਹ ਹੀ ਨਹੀਂ ਕਰ ਸਕਦੇ।
ਜੀ, ਮੋਦੀ ਸਰਕਾਰ ਤਾਂ ਇਹ ਕਹਿ ਰਹੀ ਹੈ ਵਿਕਾਸ ਅਸੀਂ ਬਹੁਤ ਤੇਜ਼ੀ ਨਾਲ ਕਰਨਾ, ਇਸ ਕਰਕੇ ਤੁਸੀਂ ਅੜਿੱਕਾ ਬਣ ਰਹੇ ਹੋ, ਸਾਨੂੰ ਤੇਜ਼ੀ ਨਾਲ ਕਰਨ
ਮੋਦੀ ਸਰਕਾਰ ਕੀ ਕਹਿ ਰਹੀ ਵੀ ਤੋਰੋ, ਤੇਜ਼ੀ ਨਾਲ। ਇੱਕ ਤਾਂ ਇਹ ਗੱਲ ਹੈ ਵੀ ਦੇਖੋ, ਮੋਦੀ ਸਰਕਾਰ ਦੀ ਇੰਨੀ ਵਿਕਾਸ ਕਰਨ ਦੀ ਦਿਲਚਸਪੀ ਕੀ ਹੈ? ਜਿਹੜੀ ਸਰਕਾਰ ਲੋਕਾਂ ਦੇ ਖਿਲਾਫ ਖੇਤੀ ਦੇ ਕਾਨੂੰਨ ਲਿਆ ਸਕਦੀ ਹੈ, ਜਿਹੜੀ ਸਰਕਾਰ ਅੰਬਾਨੀ ਅਡਾਨੀ ਨੂੰ ਮੁਲਕ ਲੁਟਾ ਸਕਦੀ ਹੈ, ਮਤਲਬ ਦੇਖੋ ਗੱਲ ਕਰਨ ਦਾ ਇੱਕ ਪ੍ਰਸੰਗ ਹੈ, ਜਿਹਨੂੰ ਇੰਨੀ ਕੁ ਚੇਤਨਾ ਵੀ ਮੋਦੀ ਸਰਕਾਰ ਦੇਸ਼ ਦੇ ਹਿੱਤ 'ਚ ਜਾਂ ਲੋਕਾਂ ਦੇ ਹਿੱਤ 'ਚ ਕੀ ਕਰ ਰਹੀ ਹੈ, ਜਿਹਨੂੰ ਇਹ ਸਮਝ ਹੈ, ਉਹਨੂੰ ਇਹ ਸਵਾਲ ਤਾਂ ਜ਼ਰੂਰ ਉੱਠਣਾ ਚਾਹੀਦਾ ਵੀ ਸੜਕਾਂ ਬਣਾਉਣ ਦੀ ਇੰਨੀ ਦਿਲਚਸਪੀ ਕਿਉਂ ਹੈ? ਦੇਖੋ, ਇਹਦੇ ਵਾਸਤੇ ਪੈਸਾ ਹੈ ਜਿਹੜਾ ਉਹ ਵਰਲਡ ਬੈਂਕ ਤੋਂ ਆਇਆ ਹੋਇਆ। ਤੁਸੀਂ ਪੁੱਛਿਆ ਨਾ ਵੀ ਇਹਦੇ ਪਿੱਛੇ ਕੀ ਹੈ।
ਜੀ।
ਵਰਲਡ ਬੈਂਕ ਦੇ ਪ੍ਰੋਜੈਕਟ ਹੈ ਜਿਹੜੇ, ਇਹ ਇਕੱਲੇ ਵੈਸੇ ਭਾਰਤ ਦੇ ਪ੍ਰੋਜੈਕਟ ਨਹੀਂ, ਇਹ ਬੰਗਲਾਦੇਸ਼ 'ਚ ਵੀ ਸੀ, ਇਹ ਸ਼੍ਰੀਲੰਕਾ 'ਚ ਵੀ ਹੈ, ਇਹ ਫਿਲਪਾਈਨਸ, ਵੀਅਤਨਾਮ, ਸਾਰੇ ਥਾਵਾਂ ਤੇ ਵੱਧ ਘੱਟ ਨਾਲ ਇਹਦੇ ਰੰਗ ਢੰਗ ਬਦਲੇ ਹੋਣਗੇ, ਪਰ ਇਹ ਸਾਰੇ ਪ੍ਰੋਜੈਕਟ ਕੀ ਨੇ? ਅਸਲ 'ਚ ਮੰਡੀ ਦੇ ਪਸਾਰੇ ਦੇ ਪ੍ਰੋਜੈਕਟ ਹੈ। ਵਰਲਡ ਬੈਂਕ ਦਾ ਪੈਸਾ ਹੈ, ਉਹਨਾਂ ਦਾ ਕਰਜ਼ਾ ਹੈ, ਉਹ ਕਰਜ਼ਾ ਲੈ ਕੇ ਨੈਸ਼ਨਲ ਜਿਹੜੀ ਹਾਈਵੇ ਅਥਾਰਟੀ ਹੈ ਉਹ ਸੜਕਾਂ ਬਣਵਾ ਰਹੀ ਹੈ। ਟੋਲ ਟੈਕਸ ਲੋਕਾਂ ਨੇ ਤਾਰਨਾ, ਕੰਪਨੀਆਂ ਨੂੰ ਠੇਕੇ ਦਿੱਤੇ ਹੋਏ ਹੈਗਾ, ਹਾਂ, ਉਹ ਲੋਕ ਦਿੰਦੇ ਰਹਿਣਗੇ। ਪਰ ਵੱਡੀ ਗੱਲ ਹੈ ਵੀ ਇਹ ਜਿਹੜਾ ਲੋਨ ਹੈਗੇ, ਇਹ ਲੋਨ ਦਾ ਵਿਆਜ ਭਾਰਤ ਦੇ ਸਰਕਾਰੀ ਖਜ਼ਾਨੇ ਨੇ ਤਾਰਨਾ। ਸਰਕਾਰੀ ਖਜ਼ਾਨਾ ਲੋਕਾਂ ਦੇ ਪੈਸੇ ਨਾਲ ਭਰਿਆ ਜਾ ਰਿਹਾ, ਕਾਰਪੋਰੇਟਾਂ ਦੇ ਨਹੀਂ ਭਰਿਆ ਜਾ ਰਿਹਾ। ਉਹਨਾਂ ਨੂੰ ਤਾਂ ਟੈਕਸ ਛੋਟਾਂ ਦਿੰਦੇ ਆ, ਹੁਣ ਵੀ ਦਿੱਤੀਆਂ, ਹਰ ਵਾਰੀ ਦਿੰਦੇ ਆ, ਤੇ ਟੈਕਸ ਘਟਾਉਂਦੇ ਆ, ਕਾਰਪੋਰੇਟ ਟੈਕਸ ਆ ਜਿਹੜਾ, ਤੇ ਕਿੰਨੀ ਉਹ ਵੈਸੀ ਚੋਰੀ ਕਰ ਲੈਂਦੇ ਆ ਸ਼ੇਅਰ ਮਾਰਕੀਟਾਂ 'ਚ ਤੇ ਹੋਰ ਘਪਲੇ ਕਰਕੇ। ਇਸ ਕਰਕੇ ਖਜ਼ਾਨਾ ਲੋਕਾਂ ਨੇ ਭਰਨਾ, ਤੇ ਇਸ ਖਜ਼ਾਨੇ ਨੇ ਜਿਹੜਾ ਉਹ ਟੈਕਸ ਆ ਜਿਹੜਾ ਆਪਣਾ, ਜਿਹੜਾ ਇਸ ਖਜ਼ਾਨੇ ਰਾਹੀਂ ਇਹਦਾ ਵਿਆਜ ਆ ਲੋਨ, ਵਰਲਡ ਬੈਂਕ ਦੇ ਲੋਨ, ਉਹ ਤਾਰਿਆ ਜਾਣਾ, ਜਿਹਨੂੰ ਕਹਿੰਦੇ ਨੇ ਵੀ ਲੋਕਾਂ ਦੀਆਂ ਜੁੱਤੀਆਂ ਲੋਕਾਂ ਦੇ ਸਿਰ ਮਾਰਨੀਆਂ ਉਹਨਾਂ ਨੇ।
ਲੋਕਾਂ ਦੇ ਕੰਮ ਨਹੀਂ ਆਉਣਗੀਆਂ ਸੜਕਾਂ।
ਦੇਖੋ, ਲੋਕਾਂ ਦੇ ਕੰਮ ਸੜਕਾਂ, ਜੇ ਕੋਈ ਐਂ ਸਮਝੇ ਵੀ ਲੋਕ ਇੱਕ ਚੀਜ਼ ਨਹੀਂ ਗੇ। ਜਿਹੜਾ ਜਮਾਤਾਂ 'ਚ ਵੰਡਿਆ ਸਮਾਜ ਹੁੰਦਾ, ਜਿੱਥੇ ਲੋਕਾਂ ਦੀਆਂ ਕਈ ਜਮਾਤਾਂ ਨੇ ਇੱਥੇ, ਕਿਰਤ ਕਰਨ ਵਾਲੇ ਨੇ, ਬੇਜ਼ਮੀਨੇ ਕਿਸਾਨ ਵੀ ਨੇ, ਖੇਤ ਮਜ਼ਦੂਰ ਨੇ, ਛੋਟੀਆਂ ਜ਼ਮੀਨਾਂ ਵਾਲੇ ਨੇ, ਛੋਟੇ ਕਾਰੋਬਾਰੀ ਨੇ, ਉਹਨਾਂ ਲਈ ਇਹਨਾਂ ਸੜਕਾਂ ਦਾ ਕੋਈ ਮਤਲਬ ਨਹੀਂ। ਹਾਂ, ਜਿਹੜੇ ਮੁਲਕ ਦੀ ਉੱਪਰਲੀ 5-4% ਜਮਾਤ ਹੈ ਜਾਂ 8-7% ਜਿਹਦੇ ਕੋਲ ਗੱਡੀਆਂ ਜਿਨ੍ਹਾਂ ਨੇ ਵਰਤਣੀਆਂ, ਉਹਨਾਂ ਨੂੰ ਠੀਕ ਹੈ, ਜਾਣਾ ਵੀ ਸੌਖਾ ਲੱਗਦਾ, ਟੋਲ ਟੈਕਸ ਵੀ ਦੇਣਾ ਸੌਖਾ ਲੱਗਦਾ। ਪਰ ਇਹ ਬਹੁਤ ਛੋਟੀ ਗੱਲ ਆ ਜੇ ਇਹਨੂੰ ਤੁਸੀਂ ਸਿਰਫ ਕਾਰਾਂ ਦੀ ਆਵਾਜਾਈ ਦੇ ਜਾਂ ਬੱਸਾਂ ਦੀ ਆਵਾਜਾਈ ਦੇ ਸਾਧਨ ਵਜੋਂ ਗੱਲ ਕਰਨੀ ਹੈ, ਇਹ ਵੱਡੀ ਗੱਲ ਨਹੀਂ। ਸਰਕਾਰ ਵੀ ਇਕੱਲਾ ਇਹਦੇ ਕਰਕੇ ਨਹੀਂ ਕਹਿ ਰਹੀ। ਜਦੋਂ ਉਹ ਕਹਿੰਦੀ ਆ, ਉਹਦਾ ਵੀ ਤਰਕ ਇਹ ਤਾਂ ਨਹੀਂ ਹੈ ਵੀ ਅਸੀਂ ਤੁਹਾਡੀ ਜਿਹੜੀ ਰੋਜ਼ਮਰਾ ਦੀ ਆਵਾਜਾਈ ਹੈ ਵੀ ਬੱਸਾਂ ਤੇ ਕਾਰਾਂ ਉਹਦੇ ਵਾਸਤੇ ਕਰਨਾ। ਉਹਦਾ ਤਰਕ ਕੀ ਹੈ? ਉਹਦਾ ਤਰਕ ਹੈ ਵੀ ਅਸੀਂ ਮੰਡੀ ਦਾ ਪਸਾਰਾ ਕਰ ਰਹੇ ਹਾਂ, ਅਸੀਂ ਇਹਦੇ ਰਾਹੀਂ ਵਿਕਾਸ ਹੋਊਗਾ। ਉਹ ਕਹਿੰਦੇ ਆ ਵੀ ਇਹਦੇ ਰਾਹੀਂ ਤੁਸੀਂ ਤੁਹਾਡੀ ਇੱਥੋਂ ਦੀ ਬਣੀ ਚੀਜ਼ ਸਿੱਧੀ ਬੰਦਰਗਾਹ ਰਾਹੀਂ ਬਾਹਰ ਜਾਊਗੀ। ਇਹ ਵਿਕਾਸ ਤੇ ਲੋਕਾਂ ਨੂੰ ਵੀ ਕਿਸੇ ਹੱਦ ਤੱਕ ਇਹ ਭਰਮ ਪੈਂਦਾ ਵੀ ਠੀਕ ਆ, ਫਿਰ ਵਿਕਾਸ ਤਾਂ ਇਹਦੇ ਰਾਹੀਂ ਹੀ ਹੋਣਾ, ਸੜਕਾਂ ਤਾਂ ਫਿਰ ਬਣਨਗੀਆਂ ਤਾਂ ਹੀ ਇਹ ਹੋਊਗਾ। ਇਸ ਕਰਕੇ ਮੂਲ ਨੁਕਤਾ ਇਹ ਹੈ ਵੀ ਸਰਕਾਰ ਦਾ ਦਾਅਵਾ ਵਿਕਾਸ ਦਾ, ਤੇ ਇਸ ਵਿਕਾਸ ਰਾਹੀਂ ਉਹ ਕਹਿੰਦੇ ਵੀ ਇਹਨਾਂ ਸੜਕਾਂ ਰਾਹੀਂ ਉਹ ਕਹਿੰਦੇ ਆ ਵੀ ਮਾਰਕੀਟ ਵਧੂਗੀ ਤੇ ਤੁਹਾਡਾ ਜਿਹੜਾ ਸਮਾਨ ਆ ਉਹ ਬਾਹਰ ਜਾਊਗਾ ਤੇ ਬਾਹਰਲਾ ਇੱਥੇ ਆਊਗਾ। ਇਸ ਕਰਕੇ ਸਵਾਲ ਤਾਂ ਇਸ ਵਿਕਾਸ ਦੇ ਮੂਲ ਜਿਹੜਾ ਇਹਦਾ ਸੁਭਾਅ ਹੈ ਉਹਦੇ ਤੇ ਕਰਨ ਵਾਲਾ। ਜੇ ਜਿਹੜੀ ਮੈਂ ਗੱਲ ਕਰਦਾ ਨਾ ਵੀ ਸੜਕਾਂ ਦੇ ਬਣਨ ਨਾਲ ਇੱਕ ਤਾਂ ਵਿਹਾਰਕ ਸਮੱਸਿਆਵਾਂ ਜਿਹੜੀਆਂ ਹੁਣੇ ਆ ਰਹੀਆਂ ਤੇ ਗਾਹਾਂ ਵਾਲੇ ਸਮੇਂ 'ਚ ਆਉਣਗੀਆਂ, ਉਹਦਾ ਇੱਕ ਪੱਖ ਹੈ। ਕੋਈ ਕਹਿ ਸਕਦਾ ਵੀ ਯਾਰ ਇਹ ਸਮੱਸਿਆਵਾਂ ਝੱਲ ਲਓ, ਚਲੋ ਆਪਾਂ ਔਖ ਸੌਖ ਕੱਟ ਲਾਂਗੇ, ਆਪਾਂ 4 ਕਿਲੋਮੀਟਰ ਵਲ ਪਾ ਕੇ ਖੇਤ ਜਾ ਵੜਿਆ ਕਰਾਂਗੇ, ਆਪਣੀ ਲਿੰਕ ਸੜਕ ਮਾਰੀ ਗਈ, ਆਪਾਂ ਗੁਆਂਢੀ ਪਿੰਡ ਜਾਣਾ, ਆਪਾਂ ਨੂੰ ਇੱਥੋਂ ਕੱਟ ਨਹੀਂ ਮਿਲਿਆ, ਔਖੇ ਸੌਖੇ ਜਾ ਵੜਾਂਗੇ। ਪਰ ਇਹਨਾਂ ਸੜਕਾਂ ਨਾਲ ਤਾਂ ਇੰਡਸਟਰੀ ਆ ਜੂ, ਇਹਨਾਂ ਸੜਕਾਂ ਨਾਲ ਤਾਂ ਸਾਡਾ ਵਪਾਰ ਖੁੱਲ ਜੂ, ਇਹਨਾਂ ਸੜਕਾਂ ਨਾਲ ਤਾਂ ਪੰਜਾਬ 'ਚ ਲਹਿਰਾਂ ਬਹਿਰਾਂ ਹੋ ਜਾਣਗੀਆਂ, ਪੰਜਾਬ ਤਰੱਕੀ ਕਰ ਜੂ, ਚੱਲ ਫਿਰ ਔਖ ਸੌਖ ਕੱਟ ਲਾਂਗੇ। ਜੇ ਤਾਂ ਇਹ ਹੋਣਾ ਹੋਵੇ ਫਿਰ ਤਾਂ ਕਿਸਾਨ ਵੀ ਸਮਝ ਲੈਣਗੇ, ਲੋਕ ਵੀ ਸਮਝ ਲੈਣਗੇ ਤੇ ਸਰਕਾਰ ਵੀ ਸਮਝਾ ਲੈਂਦੀ ਹੁੰਦੀ ਹੈ ਇਹ ਗੱਲ, ਲੋਕ ਜੇ ਉਹਦਾ ਲੋਕਾਂ ਨਾਲ ਜੋ ਰਿਸ਼ਤਾ ਹੋਵੇ ਉਹ ਜਿਹਾ, ਜੇ ਉਹ ਲੋਕਾਂ ਦੀ ਹਕੂਮਤ ਹੋਵੇ। ਪਰ ਨਹੀਂ, ਨਾ ਲੋਕ ਸਮਝ ਪਾਉਣ ਇਹ ਤੇ ਨਾ ਹੀ ਇਹਦਾ ਇਹ ਸੁਭਾਅ ਹੈ। ਇਸ ਕਰਕੇ ਅਸੀਂ ਵੀ ਜੇ ਕਿਸੇ ਨੇ ਵੀ ਗੱਲ ਕਰਨੀ ਹੈ ਵੀ ਲੋਕਾਂ ਨੂੰ ਕੋਈ ਕਿਉਂ ਕਹੇ ਦੁੱਖ ਤਕਲੀਫ ਕੱਟੋ, ਜਦੋਂ ਇਹ ਲੋਕਾਂ ਵਾਸਤੇ ਆਈ ਨਹੀਂ ਰਹੀਆਂ, ਇਹ ਤਾਂ ਅੱਜ ਦਿਖਦੀਆਂ ਸਮੱਸਿਆਵਾਂ, ਇਹ ਤਾਂ ਛੋਟੀ ਚੀਜ਼ ਹੈ। ਇਹਨਾਂ ਨੇ ਤਾਂ ਉਹ ਕਰਨਾ ਜੋ ਅੰਗਰੇਜ਼ਾਂ ਨੇ ਭਾਰਤ ਚ ਆ ਕੇ ਕੀਤਾ।